ਮੈਨੂੰ ਨੀਂਦ ਦਾ ਝੋਕਾ ਜਿਹਾ ਆ ਗਿਆ, ਗੱਡੀ ਰਾਈਟ ਹੈਂਡ ਸਾਈਡ ਨੂੰ ਚਲੀ ਗਈ ਹੈ। ਥੱਲੇ ਝੋਨੇ ਵਿੱਚ ਪਾਣੀ ਸੀਗਾ। ਮੈਂ ਕੰਟਰੋਲ ਤੇ ਗੱਡੀ ਨੂੰ ਕਰ ਗਿਆ, ਲੇਕਿਨ ਨਾਲ ਹੀ ਸਫੈਦਾ ਸੀ, ਗੱਡੀ ਸਫੈਦੇ 'ਚ। ਮੈਂ ਜਾ ਰਿਹਾ ਸੀ GURDASPUR ਜੀ, ਤੇ ਜ਼ਿਲ੍ਹੇ ਪਸਿਆਣਾ ਦੇ ਲਾਗੇ ਗਿਆ, ਮੈਨੂੰ ਨੀਂਦ ਦਾ ਝੋਕਾ ਜਿਹਾ ਆ ਗਿਆ, ਗੱਡੀ ਰਾਈਟ ਹੈਂਡ ਸਾਈਡ ਨੂੰ ਚਲੀ ਗਈ ਹੈ। ਥੱਲੇ ਝੋਨੇ ਵਿੱਚ ਪਾਣੀ ਸੀਗਾ। ਮੈਂ ਕੰਟਰੋਲ ਤੇ ਗੱਡੀ ਨੂੰ ਕਰ ਗਿਆ, ਲੇਕਿਨ ਨਾਲ ਹੀ ਸਫੈਦਾ ਸੀ, ਗੱਡੀ ਸਫੈਦੇ 'ਚ ਵੱਜ ਗਈ।
ਜ਼ਿਆਦਾ ਇੰਜਰਡ ਤਾਂ ਨਹੀਂ ਹੋਏ?
ਨਹੀਂ ਨਹੀਂ, ਬਸ ਇਹੋ ਹੀ ਹੈ।
ਪਿੰਡ ਆਪਣਾ?
ਜੋਗਰ।
ਨਾਮ?
ਚੰਨਣ ਸਿੰਘ। GURDASPUR.
ਜ਼ਰੂਰੀ ਕੰਮ ਲਈ ਕਿ ਰਿਸ਼ਤੇਦਾਰਾਂ ਦੇ?
ਹਾਂਜੀ।
ਕੰਮ ਜਾ ਰਹੇ, ਰਿਸ਼ਤੇਦਾਰਾਂ ਦੇ ਜਾ ਰਹੇ?
ਨਹੀਂ, ਕੰਮ ਜਾ ਰਹੇ ਸੀ ਕਿ ਮੈਨੂੰ ਆਪਣੇ ਦਫ਼ਤਰ ਕੰਮ ਸੀਗਾ, ਉੱਥੇ ਮੈਂ ਜਾ ਰਿਹਾ ਸੀ।
ਕਿਹੜੇ ਡਿਪਾਰਟਮੈਂਟ?
ਮੈਂ ਬਿਜਲੀ ਬੋਰਡ ਤੋਂ ਰਿਟਾਇਰ ਹੋਇਆ।
ਠੀਕ।
ਮਿਸਿਸ ਨੇ ਥੋੜ੍ਹੀ ਦਵਾਈ ਲੈਣੀ ਸੀਗੀ, ਇਹ ਕਹਿੰਦੇ ਮੈਂ ਵੀ ਨਾਲ ਚੱਲਣੀ, ਮੈਂ ਚਲੋ। ਮੈਨੂੰ ਨੀਂਦ ਦਾ ਝੋਕਾ ਜਿਹਾ ਆ ਗਿਆ, ਗੱਡੀ ਰਾਈਟ ਹੈਂਡ ਸਾਈਡ ਨੂੰ ਚਲੀ ਗਈ ਹੈ। ਥੱਲੇ ਝੋਨੇ ਵਿੱਚ ਪਾਣੀ ਸੀਗਾ। ਮੈਂ ਕੰਟਰੋਲ ਤੇ ਗੱਡੀ ਨੂੰ ਕਰ ਗਿਆ, ਲੇਕਿਨ ਨਾਲ ਹੀ ਸਫੈਦਾ ਸੀ, ਗੱਡੀ ਸਫੈਦੇ 'ਚ। ਮੈਂ ਜਾ ਰਿਹਾ ਸੀ GURDASPUR ਜੀ, ਤੇ ਜ਼ਿਲ੍ਹੇ ਪਸਿਆਣਾ ਦੇ ਲਾਗੇ ਗਿਆ, ਮੈਨੂੰ ਨੀਂਦ ਦਾ ਝੋਕਾ ਜਿਹਾ ਆ ਗਿਆ, ਗੱਡੀ ਰਾਈਟ ਹੈਂਡ ਸਾਈਡ ਨੂੰ ਚਲੀ ਗਈ ਹੈ। ਥੱਲੇ ਝੋਨੇ ਵਿੱਚ ਪਾਣੀ ਸੀਗਾ। ਮੈਂ ਕੰਟਰੋਲ ਤੇ ਗੱਡੀ ਨੂੰ ਕਰ ਗਿਆ, ਲੇਕਿਨ ਨਾਲ ਹੀ ਸਫੈਦਾ ਸੀ, ਗੱਡੀ ਸਫੈਦੇ 'ਚ ਵੱਜ ਗਈ।
ਜ਼ਿਆਦਾ ਇੰਜਰਡ ਤਾਂ ਨਹੀਂ ਹੋਏ?
ਨਹੀਂ ਨਹੀਂ, ਬਸ ਇਹੋ ਹੀ ਹੈ।
ਪਿੰਡ ਆਪਣਾ?
ਜੋਗਰ।
ਨਾਮ?
ਚੰਨਣ ਸਿੰਘ। GURDASPUR.
ਜ਼ਰੂਰੀ ਕੰਮ ਲਈ ਕਿ ਰਿਸ਼ਤੇਦਾਰਾਂ ਦੇ?
ਹਾਂਜੀ।
ਕੰਮ ਜਾ ਰਹੇ, ਰਿਸ਼ਤੇਦਾਰਾਂ ਦੇ ਜਾ ਰਹੇ?
ਨਹੀਂ, ਕੰਮ ਜਾ ਰਹੇ ਸੀ ਕਿ ਮੈਨੂੰ ਆਪਣੇ ਦਫ਼ਤਰ ਕੰਮ ਸੀਗਾ, ਉੱਥੇ ਮੈਂ ਜਾ ਰਿਹਾ ਸੀ।
ਕਿਹੜੇ ਡਿਪਾਰਟਮੈਂਟ?
ਮੈਂ ਬਿਜਲੀ ਬੋਰਡ ਤੋਂ ਰਿਟਾਇਰ ਹੋਇਆ।
ਠੀਕ।
ਮਿਸਿਸ ਨੇ ਥੋੜ੍ਹੀ ਦਵਾਈ ਲੈਣੀ ਸੀਗੀ, ਇਹ ਕਹਿੰਦੇ ਮੈਂ ਵੀ ਨਾਲ ਚੱਲਣੀ, ਮੈਂ ਚਲੋ। ਮੈਨੂੰ ਨੀਂਦ ਦਾ ਝੋਕਾ ਜਿਹਾ ਆ ਗਿਆ, ਗੱਡੀ ਰਾਈਟ ਹੈਂਡ ਸਾਈਡ ਨੂੰ ਚਲੀ ਗਈ ਹੈ। ਥੱਲੇ ਝੋਨੇ ਵਿੱਚ ਪਾਣੀ ਸੀਗਾ। ਮੈਂ ਕੰਟਰੋਲ ਤੇ ਗੱਡੀ ਨੂੰ ਕਰ ਗਿਆ, ਲੇਕਿਨ ਨਾਲ ਹੀ ਸਫੈਦਾ ਸੀ, ਗੱਡੀ ਸਫੈਦੇ 'ਚ। ਮੈਂ ਜਾ ਰਿਹਾ ਸੀ GURDASPUR ਜੀ, ਤੇ ਜ਼ਿਲ੍ਹੇ ਪਸਿਆਣਾ ਦੇ ਲਾਗੇ ਗਿਆ, ਮੈਨੂੰ ਨੀਂਦ ਦਾ ਝੋਕਾ ਜਿਹਾ ਆ ਗਿਆ, ਗੱਡੀ ਰਾਈਟ ਹੈਂਡ ਸਾਈਡ ਨੂੰ ਚਲੀ ਗਈ ਹੈ। ਥੱਲੇ ਝੋਨੇ ਵਿੱਚ ਪਾਣੀ ਸੀਗਾ। ਮੈਂ ਕੰਟਰੋਲ ਤੇ ਗੱਡੀ ਨੂੰ ਕਰ ਗਿਆ, ਲੇਕਿਨ ਨਾਲ ਹੀ ਸਫੈਦਾ ਸੀ, ਗੱਡੀ ਸਫੈਦੇ 'ਚ ਵੱਜ ਗਈ।
ਜ਼ਿਆਦਾ ਇੰਜਰਡ ਤਾਂ ਨਹੀਂ ਹੋਏ?
ਨਹੀਂ ਨਹੀਂ, ਬਸ ਇਹੋ ਹੀ ਹੈ।
ਪਿੰਡ ਆਪਣਾ?
ਜੋਗਰ।
ਨਾਮ?
ਚੰਨਣ ਸਿੰਘ। GURDASPUR.
ਜ਼ਰੂਰੀ ਕੰਮ ਲਈ ਕਿ ਰਿਸ਼ਤੇਦਾਰਾਂ ਦੇ?
ਹਾਂਜੀ।
ਕੰਮ ਜਾ ਰਹੇ, ਰਿਸ਼ਤੇਦਾਰਾਂ ਦੇ ਜਾ ਰਹੇ?
ਨਹੀਂ, ਕੰਮ ਜਾ ਰਹੇ ਸੀ ਕਿ ਮੈਨੂੰ ਆਪਣੇ ਦਫ਼ਤਰ ਕੰਮ ਸੀਗਾ, ਉੱਥੇ ਮੈਂ ਜਾ ਰਿਹਾ ਸੀ।
ਕਿਹੜੇ ਡਿਪਾਰਟਮੈਂਟ?
ਮੈਂ ਬਿਜਲੀ ਬੋਰਡ ਤੋਂ ਰਿਟਾਇਰ ਹੋਇਆ।
ਠੀਕ।
ਮਿਸਿਸ ਨੇ ਥੋੜ੍ਹੀ ਦਵਾਈ ਲੈਣੀ ਸੀਗੀ, ਇਹ ਕਹਿੰਦੇ ਮੈਂ ਵੀ ਨਾਲ ਚੱਲਣੀ, ਮੈਂ ਚਲੋ।